ਫਗਵਾੜਾ ਦੇ ਮੁਹੱਲਾ ਅਮਰਨਗਰ ਵਿਖੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਅਮਰਨਗਰ ਵਿੱਚ ਚੱਲ ਰਹੀ ਇੱਕ ਅੱਗ ਬੁਝਾਉਣ ਵਾਲੇ ਸਿਲੰਡਰਾਂ ਨੂੰ ਭਰਨ ਵਾਲੀ ਫੈਕਟਰੀ ਵਿੱਚ ਅਚਾਨਕ ਸਿਲੰਡਰ ਫਟਣ ਨਾਲ ਇੱਕ ਨੌਜਵਾਨ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ SP Phagwara Rupinder Kaur Bhatti, DSP Phagwara Jaspreet Singh, SHO city Jatinder Kumar ਅਤੇ SHO ਸਦਰ ਬਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਤੇ ਸਥਿਤੀ ਦਾ ਜਾਇਜ਼ਾ ਲੈਂਦੇ ਹੋਏ ਮਿਲੀ ਜਾਣਕਾਰੀ ਅਨੁਸਾਰ ਅਮਰਨਗਰ ਵਿੱਚ ਇੱਕ ਫੈਕਟਰੀ ਬਣੀ ਹੋਈ ਹੈ, ਜਿੱਥੇ ਅੱਗ ਬੁਝਾਉਣ ਵਾਲੇ ਵੱਡੇ ਸਿਲੰਡਰਾਂ ਨਾਲ ਛੋਟੇ ਸਿਲੰਡਰ ਭਰੇ ਜਾ ਰਹੇ ਸਨ। ਸਿਲੰਡਰ ਭਰਦੇ ਸਮੇਂ ਅਚਾਨਕ ਸਿਲੰਡਰ ਫਟਣ ਕਾਰਨ ਇਹ ਦਰਦਨਾਕ ਹਾਦਸਾ ਵਾਪਰ ਗਿਆ। ਉਧਰ ਮੌਕੇ ਤੇ ਮੌਜੂਦ ਪਿਛਲੇ ਕਰੀਬ 2 ਸਾਲ ਤੋਂ ਫੈਕਟਰੀ ਵਿੱਚ ਕੰਮ ਕਰ ਰਹੇ ਇੱਕ ਹੋਰ ਵਰਕਰ ਨੂੰ ਫੈਕਟਰੀ ਦੇ ਮਾਲਕ ਬਾਰੇ ਪੁੱਛਿਆ ਤਾਂ ਉਸਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ।
ਇਹ ਲੀਗਲ ਕਿ ਅਨਲੀਗਲ ਚੱਲਦੀ ਪਈ ਸੀ?
ਇਹ ਜੀ ਮੈਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦਾ।
ਇੱਕ ਵਿਅਕਤੀ ਦੀ ਮੌਤ ਹੋਈ ਹੈ, ਤੁਸੀਂ ਮੌਕੇ ਤੇ ਆ।
ਮੌਤ ਨਹੀਂ ਹੋਈ ਜੀ, ਉਹ ਉਹਨਾਂ ਨੂੰ ਲੈ ਕੇ ਗਏ ਆ, ਹਜੇ ਉਹਨਾਂ ਨੇ ਕੋਈ ਘੋਸ਼ਿਤ ਨਹੀਂ ਕੀਤਾ ਉਹਨਾਂ ਨੇ।
ਨੇ ਐਸਐਚਓ ਸਾਹਿਬ ਦੱਸਦੇ, ਕਹਿੰਦੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਸ਼ਾਇਦ।
ਹਜੇ ਉਹਨਾਂ ਨੇ ਕੋਈ ਘੋਸ਼ਿਤ ਨਹੀਂ ਕੀਤਾ ਇੱਦਾਂ ਦਾ।
ਨੇ ਐਸਐਚਓ ਸਾਹਿਬ ਦੱਸਦੇ ਪਏ ਆ, ਇੰਨਾ ਖੂਨੋ ਖੂਨ ਹੋਇਆ, ਸਿਲੰਡਰ ਫਟਿਆ, ਮਤਲਬ ਲੀਗਲ ਸੀ ਅਨਲੀਗਲ ਸੀ?
ਨਹੀਂ
ਇਹਦੇ ਬਾਰੇ ਤੁਸੀਂ ਜਾਣਕਾਰੀ ਦੇ ਸਕਦੇ ਆ ਕੁਛ?
ਨਹੀਂ ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਕਿਹਦੇ ਨਾਮ ਤੇ ਸੀ ਫੈਕਟਰੀ?
ਫੈਕਟਰੀ ਕਿਸ ਦੇ ਨਾਮ ਹੈ?
ਕੀ ਨਾਮ ਸੀ ਮਾਲਕ ਦਾ?
ਨਾਮ ਕੀ ਹੈ ਮਾਲਕ ਦਾ?
ਨਾਲ ਦਾ ਮੈਨੂੰ ਨੀ ਪਤਾ ਭਾਜੀ, ਆ
ਹਾਂਜੀ, ਤੁਸੀਂ
ਤੁਸੀਂ ਸਰ ਕੰਮ ਕਿੰਨੇ ਸਾਲ ਤੋਂ
ਖੜੇ ਆ ਇੱਥੇ।
ਇੱਥੇ ਕੰਮ ਕਰਦੇ ਆ?
ਕੰਮ ਕਰਦੇ ਆ?
ਮੈਨੂੰ 2 ਸਾਲ ਹੋ ਗਏ ਜੀ।
2 ਸਾਲ ਤੋਂ ਤੁਹਾਨੂੰ ਇਹ ਨਹੀਂ ਪਤਾ ਵੀ ਮਾਲਕ ਕੌਣ ਇੱਥੇ?
ਮਾਲਕ ਆ ਇਹ ਤਾਂ ਭਾਜੀ ਨਹੀਂ ਆ ਇੱਧਰ, ਪੁੱਛ ਲਓ ਇਹਨਾਂ ਨੂੰ।
ਨਹੀਂ, ਤੁਸੀਂ ਅੰਡਰ ਕਰਦੇ ਹੀ ਹੋਵੋਗੇ ਕੰਮ।
ਤੁਸੀਂ ਕੰਮ ਕਰਦੇ, ਕਿਸੇ ਅੰਡਰ ਕੰਮ ਕਰਦੇ ਆ,
ਮੈਨੂੰ ਇਹਦੇ ਬਾਰੇ ਪਤਾ ਨਹੀਂ।
ਆਖਰ ਕੌਣ ਵਿਅਕਤੀ ਸੀਗੇ, ਦੱਸ ਸਕਦੇ ਤੁਸੀਂ ਸਰ?
ਕੌਣ ਸੀ ਲੋਕ ਉਹ? ਇੰਨਾ ਸਾਹਮਣੇ ਆਇਆ ਕੋਈ ਲੀਗਲ ਕਿ ਅਨਲੀਗਲ ਸੀ? ਇਹ ਤਾਂ ਕੋਈ ਤੁਹਾਨੂੰ ਪਤਾ ਹੋਏਗਾ।
ਨਹੀਂ, ਲੀਗਲੀ ਆ ਕੰਮ ਤਾਂ, ਲੀਗਲ ਅਨਲੀਗਲ ਨਹੀਂ ਹੈਗਾ, ਲੀਗਲੀ ਹੈ ਕੰਮ।
ਫਿਰ ਵੱਡੇ ਸਿਲੰਡਰ ਤੋਂ ਵੱਡੇ ਸਿਲੰਡਰ ਭਰਨ ਦਾ ਇਹ ਕਾਰਨ
ਅਤੇ ਵੱਡਾ ਸਿਲੰਡਰ, ਛੋਟੇ
ਪਤਾ ਨਹੀਂ ਕੀ ਹਾਦਸਾ ਹੋਇਆ, ਇਹਦੇ ਬਾਰੇ ਸਾਨੂੰ ਵੀ ਕੁਛ ਨਹੀਂ ਪਤਾ ਹੈਗਾ।
ਨਹੀਂ? ਤੁਸੀਂ ਦੇਖੋ, ਇਹ ਭਰ ਸਕਦੇ, ਇਹ ਭਰ ਸਕਦੇ ਜਾਂ ਨਹੀਂ ਭਰ ਸਕਦੇ ਸੀ?
ਹੈਂ?
ਵੱਡੇ ਸਿਲੰਡਰ ਤੋਂ ਛੋਟਾ ਸਿਲੰਡਰ ਭਰ
ਨਹੀਂ,
ਛੋਟੇ ਸਿਲੰਡਰ।
ਸਕਦੇ?
ਇਹ ਭਰ ਸਕਦੇ ਆ, ਇਹ ਇੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ, ਇੱਦਾਂ ਦਾ ਕੋਈ ਹੋਇਆ ਨਹੀਂ ਸੀਗਾ।
ਕਿੰਨੇ ਸਾਲ ਹੋ ਗਏ ਜੀ?
ਇਹ ਪਤਾ ਨਹੀਂ ਪਰਮਾਤਮਾ ਦੀ ਕੀ ਹੈ।
ਕਿੰਨੇ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ?
ਇਹ ਇਹਨਾਂ ਨੂੰ ਤਾਂ ਕੰਮ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ ਜੀ।
ਹੂੰ ਹੂੰ ਕਿਸ ਦੇ ਨਾਮ ਤੇ ਫੈਕਟਰੀ ਹੈ ਇਹ?
ਹਾਂਜੀ। ਇਹ ਫੈਕਟਰੀ ਦਾ ਤਾਂ ਮੈਨੂੰ ਪਤਾ ਨਹੀਂ ਕੌਣ ਹੈ।
ਬ੍ਰਦਰ, ਫਿਰ ਤੁਸੀਂ ਕਿੰਨੇ ਸਾਲ ਤੋਂ ਉਹ ਇਹਨਾਂ ਦੇ ਨਾਮ ਤੇ ਆ।
ਉਹ ਫਸਟ ਏਡ ਦੇ ਨਾਮ 'ਤੇ ਹੈ ਜੀ। ਹਾਂਜੀ। ਮੈਨੂੰ ਕਹਿੰਦਾ ਮਾਮਾ ਕਿੱਦਾਂ, ਸਵੇਰੇ ਮੈਨੂੰ ਕਹਿੰਦਾ ਮਾਮਾ ਕਿੱਦਾਂ, ਮੈਂ ਕਿਹਾ ਠੀਕ ਆ।
ਦੀਪੇ, ਦੀਪੇ ਛੱਡ ਦੇ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਮੌਕੇ ਤੇ ਪੁੱਜੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਇਸ ਹਾਦਸੇ ਵਿੱਚ 27 ਸਾਲਾਂ ਬਲਜੀਤ ਸਿੰਘ ਵਾਸੀ ਖੋਥੜਾਂ ਦੀ ਮੌਤ ਹੋ ਗਈ ਹੈ। ਬਾਕੀ ਕਾਰਨਾਂ ਦੀ ਜਾਂਚ ਹੋ ਰਹੀ ਹੈ ਤੇ ਫੈਕਟਰੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮਾਮਲਾ ਜਿਹੜਾ
ਕੀ ਮਾਮਲਾ ਜਿਹੜਾ ਤੁਸੀਂ ਅਮਰਨਗਰ ਆਏ?
ਇਹ ਇੱਥੇ ਆਏ ਆ ਜੀ ਅਮਰ ਨਗਰ। ਇੱਥੇ ਨਾ ਇਹਨਾਂ ਨੇ ਫੈਕਟਰੀ ਲਾਈ ਸੀ ਜੋ ਨਾਈਟ੍ਰੋਜਨ ਅੱਗ ਬੁਝਾਊ ਯੰਤਰ ਹੁੰਦੇ ਨੇ, ਉਹ ਵੱਡੇ ਸਿਲੰਡਰ ਤੋਂ ਛੋਟੇ 'ਚ ਭਰ ਰਹੇ ਸੀ। ਇਹ 'ਚ ਬਲਜੀਤ ਸਿੰਘ ਹੈ, ਉਹਦਾ ਹਜੇ ਪਤਾ ਲੱਗਿਆ ਸ਼ਾਇਦ ਉਹਦੀ ਡੈਥ ਹੋ ਗਈ। 27 ਸਾਲ ਉਮਰ ਸੀ, ਉਹ ਕੋਥੜਾ ਦਾ ਰਹਿਣ ਵਾਲਾ ਸੀ ਅਤੇ ਮਾਲਕ ਇਹਨਾਂ ਦਾ ਇੱਥੋਂ ਪਤਾ ਲੱਗਿਆ ਵੀ ਸਾਹਿਲ ਕੋੜਾ ਕੋਈ ਜਿਹੜਾ ਵਰਕਰ ਹੈ ਇੱਥੇ ਕੁਲਦੀਪ ਸਿੰਘ, ਉਹ ਤੋਂ ਪਤਾ ਲੱਗਿਆ। ਬਾਕੀ ਦੇਖਦੇ ਹਾਂ ਇਹਦੀ ਕਾਰਵਾਈ ਜਿਹੜੀ ਬਣਦੀ ਆ ਅਮਲ 'ਚ ਲਿਆਵਾਂਗੇ।
ਸਰ, ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਕਿੰਨੇ ਲੋਕ ਕਿੰਨੇ ਕੁ ਲੋਕ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਜੀ?
ਹਜੇ ਕੁਛ ਨਹੀਂ ਪਤਾ ਕਿਉਂਕਿ ਇੱਥੇ ਵਰਕਰ ਇੱਕੋ ਹੀ ਹੈ ਜੀ, ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਕਿਉਂਕਿ ਮੌਕੇ 'ਤੇ ਬਲਜੀਤ ਸਿੰਘ ਸੀ ਜਿਹਦੇ ਸੱਟ ਲੱਗੀ, ਜਿਹਦੀ ਡੈਥ ਹੋਈ ਹੈ।
ਹੂੰ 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 ਹੂੰ। ਕੀ ਲੱਗਦਾ ਤੁਹਾਨੂੰ, ਮੌਕਾ ਦੇਖ ਕੇ ਲੱਗਦਾ ਉਹਦੀ ਡੈਥ ਹੋਣ ਦਾ ਕਾਰਨ ਕੀ ਲੱਗਦਾ?
ਇਹ ਦੇਖਦੇ ਹਾਂ, ਬਾਕੀ ਇਨਵੈਸਟੀਗੇਟ ਕਰ ਰਹੇ, ਕੈਮਰੇ ਵੀ ਲੱਗੇ ਆ ਇੱਥੇ, ਕੈਮਰੇ ਤੋਂ ਪਤਾ ਲੱਗ ਜੂਗਾ ਕਿੱਦਾਂ ਮਤਲਬ ਕਿ ਓਵਰ ਹੋ ਗਿਆ ਇਹ ਅਤੇ ਫਟ ਗਿਆ ਸਿਲੰਡਰ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਉਸ ਤੋਂ ਬਾਅਦ।
ਐਸਐਚਓ ਸਾਹਿਬ, ਇੱਕ ਸਿਲੰਡਰ ਛੋਟਾ ਫਟਿਆ ਪਿਆ ਆ ਲੱਗਦਾ, ਜਿਹੜਾ ਅੱਗ ਬੁਝਾਊ ਯੰਤਰ ਹੈ, ਕੀ ਕੀ ਲੱਗਦਾ ਵੀ ਉਹਦੇ ਨਾਲ ਹੋ ਸਕਦਾ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਇਹ ਇੱਥੋਂ ਅੱਗ ਬੁਝਾਊ ਯੰਤਰ ਓਵਰ ਹੋ ਗਿਆ, ਉਹ ਤੋਂ ਵੱਡੇ ਤੋਂ ਛੋਟੇ 'ਚ ਭਰਦਾ ਸੀ, ਉਹਦੇ ਫਟਣ ਨਾਲ ਹੀ ਹੋਇਆ ਇਹ।
ਅੱਛਾ, ਵੀ ਇਹ ਦੱਸਿਓ ਫੈਕਟਰੀ ਦਾ ਨਾਮ ਕੀ ਹੈ ਜਿਹੜੀ ਇਹ ਚਲਾਉਂਦੇ ਕੁਛ ਸਾਹਮਣੇ?
ਅਤੇ ਨਹੀਂ, ਹਜੇ ਕੁਛ ਨਹੀਂ ਪਤਾ ਕਿਉਂਕਿ ਇਹ ਮੁੰਡਾ ਆਇਆ ਇੱਥੇ, ਬੋਰਡ ਬੂਡ ਕੋਈ ਨਹੀਂ ਲੱਗਾ।
ਹੂੰ।
ਬਾਕੀ ਇਨਵੈਸਟੀਗੇਟ ਕਰਦੇ ਆ ਵੀ ਇਹ ਲੀਗਲ ਹੈਗਾ
ਸਰ, ਕਿਸੇ ਕਿਹੜੀ
ਇਹ ਲੀਗਲ
ਇਲੀਗਲ,
ਜਗ੍ਹਾ 'ਤੇ ਹੈ?
ਲੀਗਲ ਕਿ ਅਨਲੀਗਲ ਆ?
ਉਹੀ ਆਪਾਂ ਪਤਾ ਕਰਾਂਗੇ, ਉਹ ਇਨਵੈਸਟੀਗੇਟ ਦਾ ਪਾਰਟ ਆ, ਜਦੋਂ ਪਤਾ ਲੱਗ ਜੂ ਫਿਰ ਦੇਖਾਂਗੇ ਕਾਰਵਾਈ ਕੀ ਹੈ।
ਹੂੰ ਹੂੰ। ਤੇ
ਸਰ, ਇਹ ਕਿਹੜੀ ਜਗ੍ਹਾ ਦੇ ਉੱਪਰ?
ਇਹ ਅਮਰ ਪੈਲੇਸ ਹੈ ਜੀ ਉਹਦੇ ਅਮਰ ਨਗਰ ਹੈ।
ਇਹ ਕਿੰਨੇ ਕੁ ਸਿਲੰਡਰ ਮੌਕੇ ਤੇ ਪਏ ਆ? ਸਿਲੰਡਰ ਪਏ ਵੀ ਹੋਏ ਆ?
ਇਹ ਪੰਜ ਛੇ ਸਿਲੰਡਰ ਪਏ ਨੇ ਜੀ ਇੱਥੇ ਮੌਕੇ 'ਤੇ, ਦੋ ਸਿਲੰਡਰ ਵੱਡੇ ਪਏ ਨੇ ਅਤੇ ਸਕੂਟਰ ਮੋਟਰਸਾਈਕਲ ਖੜ੍ਹੇ ਨੇ ਅਤੇ ਬਾਕੀ ਦੇਖਦੇ ਹਾਂ, ਇਨਵੈਸਟੀਗੇਟ ਕਰਦੇ
ਹੂੰ। ਤੇ ਜਿਹੜੇ ਮੌਕੇ ਤੇ ਵੱਡੇ ਸਿਲੰਡਰ ਪਏ ਹੋਏ, ਉਹਨਾਂ ਤੋਂ ਮੀਟਰ ਵਗੈਰਾ ਕੋਈ ਸਾਹਮਣੇ ਇੱਦਾਂ ਦੀ ਕੋਈ ਗੱਲ ਆਈ ਹੋਵੇ ਮੀਟਰ ਦੀ?
ਹਾਂ। ਉਹ ਚੈੱਕ ਕਰਦੇ ਹਾਂ ਜੀ, ਅਜੇ ਆਏ ਹਾਂ ਅਸੀਂ ਹੁਣੇ, ਚੈਕਿੰਗ ਤੋਂ ਬਾਅਦ ਪਤਾ ਲੱਗਣਾ ਸਾਰਾ ਕੁਛ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅਜੇ ਦੇਖਦੇ ਹਾਂ, ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ, ਕਿਹੜੇ ਮਹਿਕਮੇ ਨਾਲ ਕਿਵੇਂ ਸੰਪਰਕ ਕਰਕੇ ਫਿਰ ਉਹ ਦੇਖਾਂਗੇ।
ਤੇ ਇਹ ਕੁਛ ਸਾਹਮਣੇ ਆਇਆ ਨਹੀਂ ਹੈ ਵੀ ਇਹ ਮਨਜ਼ੂਰੀ ਹੈ ਇਹਨਾਂ ਕੋਲ, ਨਹੀਂ ਹੈ ਸੀ?
ਨਹੀਂ, ਹਜੇ ਕੁਛ ਸਾਹਮਣੇ ਨਹੀਂ ਆਇਆ ਸਰ।